ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁੱਖਣ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਫਰੀਦਕੋਟ ਤੋਂ ਕੰਮਿਆਣੇ ਵਾਲੀ ਸੜਕ ਨਵੇਂ ਕਿਲੇ ਵਿੱਚ ਦੀ ਅੱਗੇ ਸੁੱਖਣ ਵਾਲੇ ਆਉਂਦੀ ਹੈ ਤੇ ਤੋਂ ਅੱਗੇ ਡੋਕ ਸੀਰ ਵਾਲੀ ਭੰਗੇ ਵਾਲਾ ਇਧਰਲੇ ਪਾਸੇ ਨੂੰ ਚਲੀ ਜਾਂਦੀ ਹੈ। ਇੱਕ ਪਾਸੇ ਦੇ ਨੇੜੇ ਪਿੰਡ ਚੇਤ ਸਿੰਘ ਵਾਲਾ ਵੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਹੋਰੀ ਖੇਤੀਬਾੜੀ ਕਰਦੇ ਆ, ਪਰ ਨਾਲ ਜਿਵੇਂ ਆਮ ਘਰਾਂ ਦੇ ਵਿੱਚ ਪਸ਼ੂ ਰੱਖੇ ਹੁੰਦੇ ਉਵੇਂ ਹੀ ਕੁਛ ਕੁ ਨਗ ਰੱਖੇ ਹੋਏ ਆ। ਇਹ ਮੱਝਾਂ ਤੁਸੀਂ ਸਕਰੀਨ ਉੱਤੇ ਦੇਖੋਗੇ ਹੁਣ, ਇਹ ਇਹਨਾਂ ਦੀਆਂ ਘਰੇ ਦੁੱਧ ਵਾਸਤੇ ਰੱਖੀਆਂ ਹੋਈਆਂ ਮੱਝਾਂ ਤੇ ਗਾਂ ਇੱਕ ਹੀ ਸੀ ਘਰ ਦੇ ਵਿੱਚ, ਸਾਹਮਣੇ ਤੁਸੀਂ ਦੇਖ ਰਹੇ ਹੋ ਸੂਣ ਵਾਲੀ ਹੈ ਗਾਂ, ਇਹ ਬਾਈ ਨੇ ਵਿਕਾਊ ਕੀਤੀ ਹੈ। ਢਾਂਚੇ ਦੀ ਜੇ ਗੱਲ ਕਰਦੇ ਹਾਂ ਦੋਸਤੋ ਤਾਂ ਬੜਾ ਸੋਹਣਾ ਢਾਂਚਾ, ਇਹ ਉਹਨਾਂ ਵੀਰਾਂ ਨੂੰ ਪਸੰਦ ਆਊਗੀ ਜਿਹੜੇ ਬੰਨ੍ਹ ਕੇ ਪਸ਼ੂ ਰੱਖਦੇ ਆ ਪਰ ਬਰੀਡ ਚੰਗੀ ਰੱਖਣੀ ਚਾਹੁੰਦੇ ਆ, ਕਿਉਂਕਿ ਪੂਰੇ ਕੱਦ ਕਾਠ 'ਚ ਆਮ ਪਸ਼ੂ ਪਾਲਕ ਕੋਲ ਵੀ ਤੁਸੀਂ ਦੇਖੋ ਉੱਤੋਂ ਬਿਲਕੁਲ ਸਟਰੇਟ ਆ, ਸਿੱਧੀ ਨਜ਼ਰ ਆਉਂਦੀ ਹੈ ਤੇ ਹੱਥੀਂ ਚੁਆਈ ਵਾਲਾ ਥਣ ਹੈ। ਹਜੇ ਦਿਨ ਲਊਗੀ ਸੂਣ 'ਚ, ਕਿਉਂਕਿ ਆਮ ਪਸ਼ੂ ਪਾਲਕ ਜਾਂ ਘਰੇਲੂ ਵੀਰ ਦੱਸਿਆ ਤਾਂ ਫਿਰ ਇਹ ਆ ਵੀ ਥੋੜ੍ਹਾ ਜਿਹਾ ਕੱਚਾ ਪਸ਼ੂ ਵੇਚ ਕੇ ਘਰਾਂ 'ਚੋਂ ਬਹੁਤੇ ਵੀਰ ਖੁਸ਼ ਹੁੰਦੇ ਆ। ਅੱਗੇ ਜਦੋਂ ਕੋਈ ਵਿਕਰੀ ਵਾਲਾ ਭਰਾ ਖਰੀਦ ਲੈਂਦਾ, ਉਹ ਪਸ਼ੂ ਨੂੰ ਤਿਆਰ ਕਰ ਲੈਂਦਾ, ਇਸੇ ਚੀਜ਼ ਦਾ ਹੀ ਪ੍ਰੋਫਿਟ ਉਹਨੂੰ ਮਿਲਦਾ, ਕਿਉਂਕਿ ਉਹ ਬਿਲਕੁਲ ਨੇੜ ਲੈ ਆਉਂਦਾ ਕਿਸੇ ਪਸ਼ੂ ਨੂੰ ਤੇ ਆਮ ਵੀਰ ਜਿਹੜੇ ਉਹ ਚਾਹੁੰਦੇ ਆ ਵੀ ਚਲੋ ਗੱਭਣ ਪਸ਼ੂ ਵਿਕ ਜੇ। ਸੋ ਅੱਜ ਦੀ ਵੀਡੀਓ 'ਚ ਇਹ ਗਾਂ ਵਿਕਾਊ, ਆਪਾਂ ਇਹਦੇ ਸੰਬੰਧੀ ਗੱਲਬਾਤ ਕਰਨੀ ਹੈ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਥਣ ਤੁਹਾਨੂੰ ਜ਼ੂਮ ਕਰਕੇ ਪਹਿਲਾਂ ਦਿਖਾਤੇ ਦੱਸੋ ਵੀ ਇਹਦਾ ਹੱਥੀਂ ਚੁਆਈ ਵਾਲਾ ਥਣ ਹੈ ਤੇ ਢਾਂਚਾ ਬੜਾ ਸੋਹਣਾ ਦਿਸਦਾ ਹੈ। ਆਓ ਡਿਟੇਲ ਪਹਿਲਾਂ ਪੁੱਛੀਏ, ਫਿਰ ਤੋਰਾਂਗੇ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸਿਓ ਬਾਈ।
ਜਗਮੀਤ ਸਿੰਘ ਨਾਮ ਬਾਈ।
ਜਗਮੀਤ ਬਾਈ, ਆਪਾਂ ਤਾਂ ਘਰੇ ਹੀ ਰੱਖੇ ਲੱਗਦੇ ਪਸ਼ੂ ਸਾਰੇ।
ਹਾਂਜੀ ਹਾਂਜੀ ਬਾਈ, ਘਰੇ।
ਗਾਵਾਂ ਬਾਈ ਮਤਲਬ ਘੱਟ ਹੀ ਰੱਖਦੇ ਹੋ, ਇੱਕ ਅੱਧੀ ਰੱਖਦੇ ਰਹੇ ਹੋ ਪਹਿਲਾਂ ਤੋਂ?
ਨਹੀਂ, ਗਾਂ ਤਾਂ ਕਦੇ ਰੱਖਣੀ ਸੀ ਤਾਂ ਪਹਿਲਾਂ ਪਿਛਲੇ ਸਾਲ ਉਦੋਂ ਲਈ ਸੀ ਵੱਛੀ ਕਿਸੇ ਤੋਂ ਹੀ।
ਅੱਛਾ, ਤੇ ਐਤਕੀ ਕਿੰਨਵਾਂ ਸੂਆ ਸੂਗੀ?
ਹਾਂਜੀ, ਤੇ ਪਿਛਲੇ ਸੂਏ ਇਹ ਦੂਜਾ ਸੂਆ ਜੀ।
ਪਹਿਲਾ ਸੂਆ ਆਪਣੇ ਕੋਲ ਸੀ ਇਹ?
ਹਾਂਜੀ।
ਕਿੰਨਾ ਕੁ ਦੁੱਧ ਪਹਿਲਾਂ ਨਹੀਂ ਦੇਗੀ ਸੀ?
ਉਦੋਂ 30 ਲੀਟਰ ਦੇ ਨੇੜੇ ਦੁੱਧ ਦੇਤਾ ਸੀ ਪਹਿਲੇ ਸੂਏ ਨੇ।
ਠੀਕ ਹੈ, ਚੋਂਦੇ ਤਾਂ ਮੇਰੇ ਖਿਆਲ 'ਚ ਫਿਰ ਹੱਥੀਂ ਰਹੇ ਹੋਵੋਗੇ, ਮਸ਼ੀਨ ਤਾਂ ਨਹੀਂ ਲਾਉਂਦੇ ਆਪਾਂ।
ਹਾਂਜੀ ਹਾਂਜੀ, ਹੱਥੀਂ ਹੱਥੀਂ ਦੋਵੇਂ ਪਾਸੇ ਬੈਠ ਕੇ ਚੋਂਦੇ ਰਹੇ।
ਅੱਛਾ, ਦੋਨੀ ਪਾਸੇ ਬੈਠ ਕੇ ਚੋ ਲੈਂਦੇ।
ਹਾਂਜੀ।
ਅੱਛਾ, ਹੁਣ ਇਹ ਗੱਭਣ ਆਪਣੇ ਆਪਾਂ AI ਕਰਾਈ ਆ ਤੇ ਕਿਹੜਾ ਸੀਮਨ ਲੱਗਾ ਇਹਦੇ?
ਇਹਦੇ 40 1 27 ਦਾ ਲੱਗਿਆ ਜੀ, ਡੈਨਮਾਰਕ ਦਾ ਜੀ।
40 1 27 ਦਾ ਲੱਗਾ ਤੇ ਕਿੰਨੀ ਤਰੀਕ ਨੂੰ ਦਿਨ ਪੂਰੇ ਹੋਣਗੇ?
ਇਹਦੇ ਜੀ 20 ਤਰੀਕ ਨੂੰ ਦਿਨ ਪੂਰੇ ਜੀ।
20 ਤਰੀਕ ਨੂੰ, 20 ਸਤੰਬਰ ਨੂੰ ਦਿਨ ਪੂਰੇ ਹੋਣਗੇ ਤੇ ਅੱਜ ਮੇਰੇ ਖਿਆਲ 'ਚ 14 ਸਤੰਬਰ ਹੋਊਗੀ ਸ਼ਾਇਦ, 13 ਅੱਜ।
ਹਾਂਜੀ ਹਾਂਜੀ। ਹਾਂਜੀ, 13 ਹੀ ਅੱਜ। ਹਾਂਜੀ, 13।
ਠੀਕ ਹੈ, 7 ਦਿਨ ਪਏ ਆ ਫਿਰ ਅਜੇ ਨਾ।
ਹਾਂਜੀ ਹਾਂਜੀ।
ਡਿਮਾਂਡ ਕੀ ਰੱਖਦੇ ਹੋ, ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਫੋਨ 'ਤੇ ਦੱਸਾਂਗੇ।
ਰੇਟ ਫੋਨ ਤੇ ਕਰ ਲਾਂਗੇ।
ਹਾਂਜੀ ਹਾਂਜੀ।
ਠੀਕ ਹੈ, ਸੋ ਦੋਸਤੋ ਵੈੜ ਦੇਖ ਲਓ ਹੋਇਓ ਪਾਸੇ ਬਾਈ, ਰੇਟ ਫੋਨ ਤੇ ਆ, ਸੂਆ ਦੂਜਾ, ਹਾਈਟ ਫੁੱਲ ਆ, ਪੂਰੀ ਉੱਚੀ ਤੇ ਪੂਰੀ ਫੁੱਲ ਲੰਬੀ ਦਿਸਦੀ ਹੈ। ਮੈਨੂੰ ਜੋ ਚੀਜ਼ ਮੈਂ ਦੇਖ ਰਿਹਾ ਜਾਂ ਮਹਿਸੂਸ ਕਰ ਰਿਹਾ ਵੀ ਇਹਦਾ ਢਾਂਚਾ ਬੜਾ ਸੋਹਣਾ। ਦੋਸਤੋ ਤੁਸੀਂ ਵੀ ਦੇਖੋਗੇ ਇੱਕ ਚੰਗੀ ਨਸਲ ਦੀ ਇਹ ਗਾਂ, 40 127 ਬੁੱਲ ਦਾ ਸੀਮਨ ਲੱਗਾ ਹੈ। ਹਵਾਨਾ ਫਿਕਸ ਹੀ ਰੱਖੂਗੀ, ਜੋ ਤੁਰੂ ਉਦੋਂ ਤੁਹਾਨੂੰ ਦਿਸੂਗਾ ਹਜੇ, ਕਿਉਂਕਿ 7 ਦਿਨ ਤੇ ਇਹ ਪਏ ਆ, ਕੁਛ ਦਿਨ ਹੁਣ ਮੌਸਮ ਬਦਲ ਰਿਹਾ, ਪਸ਼ੂ ਉੱਤੇ ਵੀ ਲੈ ਜਾਂਦਾ। ਥਣ ਚੰਗਾ ਤੇ ਹਵਾਨੇ ਤੇ ਨਾੜਾਂ ਚੰਗਾ। ਤੁਸੀਂ ਇੱਥੋਂ ਚਾਰੇ ਥਣ ਹੁਣ ਦੇਖੋ, ਲਗਭਗ ਇੱਕੋ ਜਿਹਾ ਸਾਈਜ਼ ਨਜ਼ਰ ਆ ਰਿਹਾ। ਤੋਰਦੇ ਹਾਂ ਆਪਾਂ ਬਾਈ, ਖੋਲੋ ਇਹਨੂੰ।
ਹਾਂਜੀ।
ਸੋ ਤੋਰ ਕੇ ਦੇਖਦੇ ਹਾਂ ਦੋਸਤੋ, ਜੇ ਬਹੁਤਾ ਨਾ ਡਰੀ ਤਾਂ ਫਿਰ ਐਵੇਂ ਦਿਖਾ ਦਿਆਂਗੇ।
ਦੋਨੇ ਪਾਸੇ।
ਵੈਸੇ ਬਾਈ ਕੋਲ ਧਲਿਆਰਾ ਨਹੀਂ ਸੀਗਾ, ਕਿਉਂਕਿ ਬੰਨ੍ਹ ਕੇ ਰੱਖਦੇ ਆ ਪਸ਼ੂ ਤੇ ਸੰਗਲ ਹੀ ਪਾਏ ਵੇ ਆ। ਵੈਸੇ ਸ਼ਾਇਦ ਨਾ ਹੀ ਡਰੇ। ਤੁਸੀਂ ਹਵਾਨੇ ਦਾ ਰੁੱਖ ਵੀ ਦੇਖਿਓ, ਜਿਹਨੇ ਅੰਦਰ ਨੂੰ ਹੀ ਵਾੜ ਲਈਏ ਬਾਈ, ਮੈਂ ਤਾਂ ਨਾ ਇੱਕ ਵਾਰ, ਜਿਹਨੇ ਇੱਕ ਅੱਧੀ ਗਾਂ ਘਰੇ ਰੱਖਣੀ ਹੈ ਜਾਂ ਕਿਸੇ ਦਾ ਫਾਰਮ ਦਾ ਵੀ ਕੰਮ ਆ, ਤਾਂ ਬਰੀਡ ਵਾਈਜ਼ ਵੀ ਟੌਪ ਦੀ ਹੈ ਤੇ ਢਾਂਚਾ ਵੀ ਚੰਗਾ ਹੈ। ਦੋਨੇ ਪਾਸੇ ਸੇਮ ਨਾੜਾਂ ਹੈ ਹਵਾਨੇ ਦੇ ਉੱਤੇ। ਸਟਰਕਚਰ ਦੇਖੋ ਵੈੜ ਦਾ, ਸੋਹਣੀ ਸੰਭਾਲੀ ਹੈ ਬਾਈ ਨੇ। ਨਾ ਤਾਂ ਇਹ ਲਿੱਸੀਆਂ ਚ ਆਉਂਦੀ ਹੈ ਤੇ ਨਾ ਇਹ ਬਾਹਲੀਆਂ ਮੋਟੀਆਂ ਗਾਵਾਂ 'ਚ ਹੈ। ਸਿਹਤ ਸੰਭਾਲ ਚੰਗੀ ਕੀਤੀ ਹੈ, ਬਾਕੀ ਸੁਭਾਅ ਦੀ ਸੀਲ ਸ਼ਰੀਫ ਹੈ। ਇੱਧਰ ਨੂੰ ਤੋਰੀਂ ਬਾਈ ਵਿਹੜੇ 'ਚ, ਥੋੜ੍ਹਾ ਲੰਬਾ ਤੋਰ।
ਇੱਧਰ।
ਉਹ ਮੇਨ ਕੰਮ ਬਾਈ ਹੋਰਾਂ ਦਾ ਖੇਤੀਬਾੜੀ ਹੈ, ਨਾਲ ਜਿਹੜਾ ਉਹ ਘਰੇ ਦੁੱਧ ਪੀਣ ਵਾਸਤੇ ਪਸ਼ੂ ਰੱਖੇ ਵੇ ਹੁੰਦੇ, ਉਵੇਂ ਹੀ ਪਸ਼ੂ ਬਾਈ ਨੇ ਰੱਖੇ ਵੇ ਆ। ਮੋੜ ਲਾ ਵੀਰੇ।
ਖੜ ਜਾ।
ਸੋ ਦੇਖੋ ਸਟਰਕਚਰ ਗਾਂ ਦਾ ਦੋਸਤੋ। ਸੋ ਇਹ ਦੋਸਤੋ ਵੈੜ ਫੇਰ ਤੁਹਾਨੂੰ ਬੈਕ ਸਾਈਡ ਤੋਂ ਇਹਦਾ ਹਵਾਨਾ ਦਿਖਾ ਦਿਆਂ ਇੱਕ ਵਾਰ। ਇਦਾਂ ਦਾ ਰੁੱਖ, ਬਿਲਕੁਲ ਪੱਧਰ ਹਵਾਨਾ ਹੈ। ਬਣੂ ਕਿੰਨਾ ਕੁ ਦਾ ਅੰਦਾਜ਼ਾ ਤਾਂ ਤੁਸੀਂ ਲਾਓਗੇ, ਕਿਉਂਕਿ ਅੱਜ ਮੈਂ ਤਾਂ ਤੁਹਾਨੂੰ ਇਹ ਕੱਚੀ ਵੈੜ ਦਿਖਾ ਰਿਹਾ ਹਜੇ। ਹਜੇ ਇਹ ਮੰਨੀਏ ਵੀ 10 ਦਿਨ ਘੱਟੋ ਘੱਟ ਇਹਨੂੰ ਲੈਣੇ ਚਾਹੀਦੇ ਆ। ਬਈ ਮਾਰਿਓ ਹਵਾਨੇ ਤੇ ਹੱਥ ਮਾੜਾ। ਸੋ ਵੈਸੇ ਸੀਲ ਸ਼ਰੀਫ ਆ ਦੋਸਤੋ, ਇਹ ਕੋਈ ਡਰ ਵਾਲੀ ਗੱਲ ਨਹੀਂ। ਤੁਸੀਂ ਦੇਖੋ ਪੂਛ ਉੱਤੋਂ ਚੱਕ ਰਹੀ ਹੈ ਗਾਂ। ਬਾਕੀ ਦੋਨੀ ਪਾਸੇ ਬਹਿ ਕੇ ਬਾਈ ਹੋਰੀ ਕਹਿੰਦੇ ਵੀ ਅਸੀਂ ਚੋਂਦੇ ਰਹੇ ਹਾਂ। ਇਦਾਂ ਦਾ ਥਣਾਂ ਦਾ ਸਾਈਜ਼ ਤੇ ਢਾਂਚਾ ਵੀ ਬੜਾ ਸੋਹਣਾ। ਸੋ ਆਸ ਹੈ ਵੀ ਤੁਹਾਨੂੰ ਪਸੰਦ ਆਊਗੀ। ਜਿਹੜੇ ਵੀਰ ਨੂੰ ਜੱਚਦੀ ਹੈ ਤਾਂ ਕਾਲ ਤੁਸੀਂ ਕਰ ਸਕਦੇ ਹੋ। ਧੰਨਵਾਦ।